ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਜੀ। ਹਾਂਜੀ, ਆਪਣੇ ਭਾਜੀ ਤੇ ਭੈਣ ਜੀ ਆਏ ਸੀਗੇ calgary ਤੋਂ ਤੇ ਅੱਜ ਚਲੇ ਜਾਣਾ ਇਹਨਾਂ ਨੇ ਵਾਪਸ। ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ, ਫਿਰ ਆਉਣਗੇ ਜਦੋਂ ਵੀ ਤੇ ਮੇਲੇ ਹੋਣਗੇ, ਹਨਾ ਜੀ? ਹਾਂਜੀ, ਬਹੁਤ ਵਧੀਆ ਲੱਗਿਆ ਤੁਸੀਂ ਆਏ।
Thank you.
ਭੁੱਲ ਚੁੱਕ ਮਾਫ।
ਕੋਈ ਗੱਲ ਨਹੀਂ।
ਬੱਚਿਆਂ ਦੇ ਜਿਉਂਦੇ ਰਹੋ, ਹਨਾ?
Okay, thank you.
ਹੁਣ ਜੀ ਨੀ ਲੱਗਣਾ ਸਾਡਾ।
ਆਇਆ ਟਾਈਮ ਮੈਨੂੰ ਪਿਆਰ ਦੇ ਕੇ ਗਿਆ ਪੈਸੇ।
ਕਰਦੀ।
ਕੀ ਕਰ ਰਹੀ ਆ? ਕੀ ਕਰ ਖਾਣੇ ਨਾਲੇ ਆ ਵੀ ਖਾਣਾ, ਨਾਲੇ ਆ ਵੀ ਪੀਣਾ।
ਕੀ ਕਰਦੇ ਪੁੱਤ? ਕੀ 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 ਖਾ ਰਹੇ ਹੋ ਤੁਸੀਂ ਕੱਲ ਪੁੱਤ?
ਕੋਕਾ ਕੋਲਾ ਖਾਂਦੇ, ਪੀਜ਼ਾ।
ਓਕੇ।
ਮੰਮਾ ਜੀ।
ਹਾਂਜੀ।
ਆ ਦੇਖੋ ਮੰਮਾ ਜੀ, ਬ੍ਰੈਡ ਤੇ ਮੈਂ ਮੈਂ ਤਾਈ ਨੂੰ ਮੈਂ ਬਹੁਤ ਮਿਸ ਕਰਦਾ, ਨਾਲ ਤਾਇਆ ਚਲ ਜੇ। ਹੁਣ ਮੈਂ ਬਹੁਤ ਮਿਸ ਕਰਦਾ ਉਹਨਾਂ ਨੂੰ।
ਤਾਈ ਦਾ ਨਾ ਤੂੰ ਵੀ ਕਹਿਣਾ ਸੀ ਤੁਸੀਂ ਰਹਿ ਲਓ ਇੱਥੇ, ਚੱਲੇ ਕਿਉਂ ਆ? ਹਾਂਜੀ, ਕਿੱਦਾਂ, ਖੁਸ਼ ਆ ਤੁਸੀਂ? ਭਰਾ ਮਿਲ ਕੇ ਗਿਆ ਤੁਹਾਨੂੰ?
ਖੁਸ਼ ਹਾਂ।
ਹੇ ਕਰਮਜੀਤ ਕੌਰ।
Hey, Karamjit Kaur.
ਕਾਕੇ, ਹੁਣ ਤੂੰ ਕਹਿ।
ਕੌਣ ਕਹਿੰਦਾ ਕੌਣ?
ਤੂੰ ਵੀ ਕਹਿ ਕਾਕੇ, ਸਾਹ ਡੁੱਲ ਗਈ। ਤੂੰ ਵੀ ਕਹਿ।
ਕਰਮਜੀਤ, ਕਰਮਜੀਤ ਕੌਰ। ਮੰਮਾ ਜੀ।
ਹਾਂਜੀ।
ਮੈਂ ਪੀਜ਼ੇ ਨਾਲ ਨਾ ਖੰਡ ਲਾ ਲਈ ਪੀਜ਼ੇ ਤੇ, ਫਿਰ ਮੈਂ ਕੈਂਡੀ ਬਣਾ ਲਈ ਉਹਦੇ ਨਾਲ। ਉਹਦੇ ਨਾਲ ਕੈਂਡੀ ਬਣ ਜਾਂਦੀ, ਗੁੜ ਨਾਲ ਵੀ ਕਈ ਵਾਰ ਬਣ ਜਾਂਦੀ ਆ। ਮੰਮਾ ਜੀ, ਆ ਦੇਖੋ।
ਹਾਂਜੀ।
ਆ ਟ੍ਰੇਨਾਂ ਜਗ ਜਗ ਹੁੰਦੀ ਆ।
ਹਾਂਜੀ।
ਚਲਾ ਕੇ ਦਿਖਾਉਣਾ ਤੁਹਾਨੂੰ ਮੰਮਾ ਜੀ।
ਓਕੇ, ਦਿਖਾ ਦਿਓ ਪੁੱਤ।
ਆ ਦੇਖੋ ਮੰਮਾ ਜੀ, ਆ ਨਾ।
ਹਾਂਜੀ।
ਆ ਟ੍ਰੇਨ।
ਬਹੁਤ ਸੋਹਣੀ ਚਲਾਉਂਦਾ ਪੁੱਤ। ਹੁਣ ਮਾਂ ਨੇ ਪਾਠ ਕਰਨਾ, ਬ੍ਰੇਕ ਹੋ ਗਈ, ਡਨ।
ਆ ਦੇਖੋ।
ਹਾਂਜੀ।
ਆ ਦੇਖੋ ਮੰਮਾ ਜੀ, ਆ ਫਿਰ ਆਏ ਜਾਂਦੀ ਟ੍ਰੇਨ।
ਓਕੇ, ਸ਼ਾਬਾਸ਼।
ਗੱਡੀਆਂ ਜਾ ਆ, ਦੋ ਐਂਬੂਲੈਂਸ ਹੈਗੀਆਂ, ਦੋ ਫਾਇਰ ਟਰੱਕ। ਵਾਹਿਗੁਰੂ ਸਾਰਿਆਂ ਨੂੰ ਸੁੱਖ ਰੱਖੇ, ਠੀਕ ਕਰਦੇ ਬਾਬਾ ਜੀ, ਸਾਰਿਆਂ ਨੂੰ ਕਿਰਪਾ ਕਿਰਪਾ ਰੱਖੇ ਸਾਰਿਆਂ ਨੂੰ। ਜਪਜੀ ਸਾਹਿਬ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ।
ਹਾਂਜੀ, ਮੈਂ ਤੇ ਅਕਾਲ ਸਿੰਘ ਨੇ ਬਣਾਈਆਂ ਰੀਲਸ ਟਿਕਟੌਕ ਤੇ ਪਾਉਣ ਲਈ। ਸ਼ਬਦ ਪੜ੍ਹਦੇ ਹੁੰਦੇ ਹਾਂ ਆਪਾਂ। ਤੇ ਹੁਣ ਆਪਾਂ ਚੱਲਦੇ ਹਾਂ ਜੀ, ਬਣਾਉਂਦੇ ਹਾਂ ਸਬਜ਼ੀ।
ਵਾਹਿਗੁਰੂ, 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 ਵਾਹਿਗੁਰੂ। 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 ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਹਾਂਜੀ, ਆਪਾਂ ਬਣਾ ਲਈਏ ਸਬਜ਼ੀ ਜ਼ੁਕੀਨੀ ਦੀ, ਨਾਲ ਛਕਾਂਗੇ ਪ੍ਰਸ਼ਾਦੇ ਜੀ ਤੇ ਪ੍ਰਸ਼ਾਦਾ ਪਾਣੀ ਛਕ ਕੇ ਜਾਵਾਂਗੇ ਬਾਹਰ ਅਕਾਲ ਨੂੰ ਲੈ ਕੇ।
ਮਹੱਲਾ ਪੰਜਵਾਂ। ਕੋਈ ਨ ਕਿਸੀ ਸੰਗ ਕਾਹੇ ਗਰਬੀਐ, ਏਕ ਨਾਮ ਆਧਾਰ ਭੌਜਲ ਤਰਬੀਐ। ਮੈਂ ਗਰੀਬ ਸੱਚ ਟੇਕ ਤੂੰ ਮੇਰੇ ਸਤਿਗੁਰ ਪੂਰੇ, ਦੇਖ ਤੁਮਾਰਾ ਦਰਸਨੋ ਮੇਰਾ ਮਨ ਧੀਰੇ। ਰਹਾਉ। ਰਾਜ ਮਾਲ ਜੰਜਾਲ ਕਾਜ ਨ ਕਿਤੈ ਗਨੋ, ਹਰ ਕੀਰਤਨ ਆਧਾਰ। ਮਿਥਿਆ ਮੋਹ ਸੰਸਾਰ ਝੂਠਾ ਬਿਨਸਨਾ, ਚਰਨ ਕਮਲ ਸੰਗ ਨੇਹੁ ਕਿਨੈ ਵਿਰਲੇ ਲਾਇਆ। ਧਨ ਸੁਹਾਵਾ ਮੁਖ ਜਿਨ ਹਰ ਧਿਆਇਆ, ਜਨਮ ਮਰਨ ਦੁਖ ਕਾਲ ਸਿੰਮਤ ਮਿਟ ਜਾਵਈ। ਨਾਨਕ ਕੈ ਸੁਖ ਹੋਇ, ਨਾਨਕ ਕੈ ਸੁਖ ਸੋਏ ਜੋ ਪ੍ਰਭ ਭਾਵਈ। ਆਸਾ ਮਹੱਲਾ ਪੰਜਵਾਂ।
ਆਹੂ ਮੀਤ ਇਕੱਤਰ ਹੈ, ਹੱਥ ਕਛ ਸਭ ਭੁੰਚਹਿ। ਅੰਮ੍ਰਿਤ ਨਾਮ ਹਰ ਹਰ ਜਪਹਿ, ਮਿਲ ਪਾਪਾ ਮੁੰਚਹਿ। ਤਤ ਵਿਚਾਰੋ ਸੰਤ ਜਨੋ, ਤਾਤੇ ਬਿਗਨ ਨ ਲਾਗੈ। ਖੀਨ ਭਏ ਸਭ ਤਸਕਰਾ, ਗੁਰਮੁਖ ਜਨ ਜਾਗੈ। ਰਾਮ ਬਿਨਾਸੈ ਸਗਲ ਰੋਗ, ਰਾਖਨਹਾਰ ਆਧਾਰ ਰਾਖੇ ਅਗਨ ਮਾਹੇ। ਸੀਤਲ ਹਰ ਹਰ ਨਾਮ ਸਿਮਰਤ ਤਖਤ ਜਾਏ। ਸੁਖ ਸਹਿਜ ਆਨੰਦ ਕਨਾ, ਨਾਨਕ ਜਨ ਧੂਰਾ। ਕਾਰਜ ਸਗਲੇ ਸਿੱਧ ਭਏ, ਭੇਟਿਆ ਗੁਰ ਪੂਰਾ। ਆਸਾ ਮਹੱਲਾ ਪੰਜਵਾਂ।
ਥੱਲੇ ਬੈਠ, ਥੱਲੇ ਬੈਠ, ਮੰਮੀ ਕੋਲੇ ਬਹਿ ਜਾ।
ਹਾਂਜੀ, ਸਹਿਜ ਪਾਠ ਕਰਕੇ ਤੇ ਹੁਣ ਆਪਾਂ ਪ੍ਰਸ਼ਾਦਾ ਪਾਣੀ ਛਕ ਕੇ ਚੱਲੇ ਆ ਬਾਹਰ ਅਕਾਲ ਸਿੰਘ ਨੂੰ ਲੈ ਕੇ। ਹਾਂਜੀ, ਚਲੋ ਜੀ, ਆਪਾਂ ਆ ਗਏ ਸੀਗੇ ਬਾਹਰ ਅਕਾਲ ਸਿੰਘ ਨੂੰ ਲੈ ਕੇ ਤੇ ਹੁਣ ਕਰ ਲਈ ਆ ਵਾਕ, ਥੋੜਾ ਹੋਰ ਤੁਰਾਂਗੇ। ਤੇ ਚਲੋ ਜੀ, ਠੀਕ ਹੈ, ਮਿਲਦੇ ਆ ਕੱਲ ਨੂੰ। ਸਾਰੇ ਆਪਣਾ ਖਿਆਲ ਰੱਖਿਓ, ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।